ਉਹ ਦਿਲਾਂ ਵਿੱਚ ਹੌਸਲੇ ਤੇ ਬੋਲਾਂ ਵਿੱਚ ਫਤਿਹ ਆ, ਆਫਤਾਂ ਦੇ ਮੂਹਰੇ ਸਦਾ ਹਿੱਕ ਤਾਣ ਡਟਿਆ। ਲੈਣੀ ਕਿਨੇ ਸਾਰ ਹਾਲ ਆਪਣਿਆਂ ਪੁੱਛਿਆ। ਉਹ ਜਿੰਨੀ ਵਾਰੀ ਡਿੱਗਿਆ ਪੰਜਾਬ ਆਪੇ ਉੱਠਿਆ, ਜਿੰਨੀ ਵਾਰੀ ਡਿੱਗਿਆ ਪੰਜਾਬ ਆਪੇ ਉੱਠਿਆ। ਜਦੋਂ ਜਦੋਂ ਵੀ ਪੰਜਾਬ ਡਿੱਗਦਾ ਹੈ ਜਾਂ ਥੱਲੇ ਨੂੰ ਜਾਣ ਦੀ ਕੋਈ ਪਲਾਨਿੰਗ ਕਰਦਾ ਹੈ ਜਾਂ ਮੁਸੀਬਤ ਆਉਂਦੀ ਹੈ, ਤਾਂ ਸਾਡੇ ਆਪਣੇ ਸਾਰੇ ਹੀ ਪੰਜਾਬੀ ਭਰਾ ਡਟ ਕੇ ਸਭ ਤੋਂ ਮੂਹਰੇ ਹੁੰਦੇ ਆ। ਔਰ ਕਾਲਾ ਅਫਗਾਨਾ ਜਿਹੜਾ ਪਿੰਡ ਹੈ ਡਿਸਟ੍ਰਿਕਟ ਗੁਰਦਾਸਪੁਰ ਦੇ ਵਿੱਚ, ਜ਼ਿਆਦਾਤਰ ਇਹ ਸਾਡੇ ਨੌਜਵਾਨ ਭਰਾ ਕਈ ਦਿਨਾਂ ਤੋਂ ਲਗਾਤਾਰ ਇੱਥੇ ਮੱਛਰਾਂ ਦੇ ਵਿੱਚ, ਗੰਦੇ ਪਾਣੀ ਦੇ ਵਿੱਚ, ਇਸ ਮਾਹੌਲ ਦੇ ਵਿੱਚ ਡਟੇ ਹੋਏ ਹੈ। ਜਦੋਂ ਤੱਕ ਕੰਮ ਨਿਬੜਦਾ ਨਹੀਂ, ਇਹ ਕਹਿੰਦੇ ਆਪਾਂ ਸਾਹ ਨਹੀਂ ਲੈਣਾ। ਦਿਨ ਰਾਤ ਇੱਕ ਕੀਤਾ ਹੋਇਆ ਸਾਰੇ ਭਰਾਵਾਂ ਨੇ, ਕਈ ਤਾਂ ਡੀਜ਼ਲ ਵੀ ਆਪਣੇ ਪੱਲਿਓਂ ਫੂਕ ਰਹੇ ਹੈ। ਮੇਰਾ ਸਿਰ ਝੁਕਦਾ ਬਾਈ ਤੁਹਾਡੇ ਸਾਰਿਆਂ ਦੇ ਅੱਗੇ। ਧੰਨਵਾਦ ਹੈ ਤੁਹਾਡਾ ਸਾਰਿਆਂ ਦਾ। ਸਾਡੇ ਇੱਕ ਛੋਟਾ ਜਿਹਾ ਵੀਡੀਓ ਦੇਖ ਕੇ ਇੰਸਪਾਇਰ ਹੋ ਕੇ ਤੁਸੀਂ ਪਹੁੰਚਦੇ ਹੋ। ਜਦੋਂ ਤੱਕ ਇਦਾਂ ਦੇ ਸੂਰਮੇ, ਇਦਾਂ ਦੇ ਭਰਾ ਸਾਡੇ ਪੰਜਾਬ 'ਚ ਮੌਜੂਦ ਨੇ, ਕੋਈ ਵੀ ਪੰਜਾਬ ਦੀ ਪੱਗ ਸਿਰ ਤੋਂ ਲਾਹ ਨਹੀਂ ਸਕਦਾ। ਤੇ ਮੈਨੂੰ ਆਪਣੇ ਭਰਾਵਾਂ ਤੇ ਮਾਣ ਹੈ ਬਾਈ। ਇੱਕ ਵਾਰੀ ਆਪਣੇ ਲਈ ਤਾੜੀ ਲਾ ਦਿਓ ਤੁਸੀਂ ਸਾਰੇ ਹੀ।
ਪੱਖੋਕੇ ਟਾਹਲੀ ਸਾਹਿਬ।
ਹਾਂਜੀ ਹਾਂਜੀ, ਪੱਖੋਕੇ ਟਾਹਲੀ ਸਾਹਿਬ ਇਹ ਪਿੰਡ ਹੈ, ਕਰਮਾਂ ਵਾਲੀ ਧਰਤੀ, ਬਾਬੇ ਨਾਨਕ ਦੇ ਸਹੁਰਿਆਂ ਦਾ ਏਰੀਆ, ਮਾਤਾ ਸੁਲੱਖਣੀ ਜੀ ਦਾ ਏਰੀਆ ਇਹ, ਤੇ ਕਰਮਾਂ ਵਾਲੀ ਧਰਤੀ ਹੈ। ਲਾਗੇ ਹੀ ਕਰਤਾਰਪੁਰ ਕਾਰੀਡੋਰ ਹੈ ਤੇ ਬਾਬੇ ਨਾਨਕ ਦਾ ਆਸ਼ੀਰਵਾਦ ਸਾਡੇ ਸਿਰ ਤੇ ਹੈ। ਤੇ ਇੱਥੇ ਹੀ ਬਾਬੇ ਨਾਨਕ ਨੇ ਜਿੱਥੇ ਹਲ ਚਲਾਇਆ ਸੀ, ਅੱਜ ਮੇਰੇ ਭਰਾ ਡਟ ਕੇ ਇਹ ਜਿਹੜਾ ਖੇਤ ਹੈ ਪੱਧਰੇ ਕਰ ਰਹੇ ਹੈ। Thank you so much.